ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਪਰਮਾਤਮਾ ਪਾਸੋਂ ਤੁਹਾਡੀ ਸਾਰਿਆਂ ਦੀ ਤੰਦਰੁਸਤੀ ਮੰਗਦੇ ਆਂ ਜੀ। ਅੱਜ ਦੇ ਇਸ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਪਰਸੋਂ ਕਿਸੇ ਵੀਰ ਦਾ ਕਮੈਂਟ ਆਇਆ ਸੀ, ਜਿਹੜਾ ਆਪਾਂ ਅਗਲੇ ਖੇਤ, ਖੂਹ ਵਾਲੇ ਖੇਤ ਜਾ ਕੇ ਵਲੌਗ ਬਣਾਇਆ, jeep ਤੇ ਆਪਾਂ ਗਏ ਸੀ। ਕਿਸੇ ਵੀਰ ਨੇ ਕਮੈਂਟ ਕੀਤਾ ਹੈ, jeep ਜਿਹੜੀ ਤੁਹਾਡੀ jeep ਆ ਖੇਤ ਵਿੱਚ ਖੜ੍ਹੀ ਬਹੁਤ ਸੋਹਣੀ ਲੱਗਦੀ ਆ, ਪਰ ਤੁਸੀਂ ਸਵਾਰ ਕੇ jeep ਨਹੀਂ ਦਿਖਾਈ ਗੀ। ਤੇ ਕਹਿੰਦੇ jeep ਉੱਪਰ ਵਲੌਗ ਵੀ ਬਣਾਓ ਇੱਕ ਸੋਹਣਾ ਜਿਹਾ। ਤੇ ਆਪਾਂ ਉਸ ਵੀਰ ਦੀ ਫਰਮਾਇਸ਼ ਪੂਰੀ ਕਰਨ ਲੱਗੇ ਆਂ। ਆਪਾਂ ਆਪਣੀ jeep ਤੇ ਫਿਰ ਚੱਲਾਂਗੇ ਖੇਤ। ਖੇਤ ਜਾ ਕੇ ਵਾਹਣ 'ਚ ਖੜ੍ਹਾ ਕੇ jeep ਵੀ ਦਿਖਾਵਾਂਗੇ ਤੇ ਆਪਾਂ ਲੈ ਕੇ ਆਵਾਂਗੇ ਪੱਠੇ ਤੇ jeep ਬਾਰੇ ਕੁਝ ਨੌਲੇਜ ਵੀ ਦਵਾਂਗੇ ਤੇ jeep ਬਾਰੇ ਕਰਾਂਗੇ ਗੱਲਾਂ। ਅੱਜ ਆਪਾਂ ਉਹ ਵੀਰ ਦੀ ਫਰਮਾਇਸ਼ ਪੂਰੀ ਕਰਨੀ ਆ। ਬੜਾ ਵਧੀਆ ਲੱਗਾ ਮੈਨੂੰ ਮੈਸੇਜ। ਜਿੱਦਾਂ ਤੁਸੀਂ ਫਰਮਾਇਸ਼ਾਂ ਕਰੋਗੇ, ਆਪਾਂ ਉੱਦਾਂ ਹੀ ਤੁਹਾਨੂੰ ਵਲੌਗ ਦਿਖਾਇਆ ਕਰਾਂਗੇ। ਆਪਾਂ ਤੁਹਾਨੂੰ ਪਤਾ ਹੈ ਵੀ ਘਰੇਲੂ ਵਲੌਗ ਦਿਖਾਉਂਦੇ ਆ, ਆਪਾਂ ਫੈਮਿਲੀ ਵਲੌਗਸ ਦਿਖਾਉਂਦੇ ਆ, ਖੇਤੀਬਾੜੀ ਵਲੌਗਸ ਦਿਖਾਉਂਦੇ ਆ। ਜਿੰਨੇ ਕੁ ਜੋਗੇ ਆਪਾਂ ਹੈਗੇ, ਜਿੰਨੇ ਕੁ ਜੋਗੇ ਆਪਾਂ ਕਰ ਸਕਦੇ ਆ, ਤੁਹਾਨੂੰ ਦਿਖਾਉਂਦੇ ਆ। ਤੇ ਅੱਜ ਦਾ ਵਲੌਗ ਸਪੈਸ਼ਲ jeep ਤੇ ਆ। ਚਲੋ ਆਪਾਂ jeep ਤੇ ਕਰਦੇ ਆ ਤਿਆਰੀ ਬਿਆਰੀ ਖੇਤ ਜਾਣ ਦੀ, ਤੇ ਆਜੋ ਆਪਾਂ ਮਿਲਦੇ ਆ ਤੇ ਬਣਾਉਂਦੇ ਆ ਵਲੌਗ। ਲਓ ਜੀ, jeep ਆਪਣੀ ਤਿਆਰ ਆ ਖੇਤ ਜਾਣ ਦੇ ਲਈ, ਤੇ ਆਪਾਂ ਥੋੜ੍ਹਾ ਜਿਹਾ ਨਾ ਕੌਫੀ ਵਗੈਰਾ ਪੀ ਲਈਏ। ਤੇ ਆਪਾਂ ਹੁਣੇ ਉੱਠੇ ਸੀ, ਥੋੜ੍ਹਾ ਟਾਈਮ ਹੀ ਹੋਇਆ। ਤੇ ਆਹ ਆਪਣੇ ਪੱਠਿਆਂ ਵਾਲੀ ਟਰਾਲੀ ਆ, ਜਿੱਦਾਂ ਵੀਰ ਨੇ ਕਿਹਾ ਸੀ, ਜੇ ਵੀਰ ਨੇ, ਮੈਂ ਆਖਿਆ ਸੀ ਪੁਰਾਣਾ ਵਲੌਗ ਆਪਣਾ jeep ਤੇ ਬਣਾਇਆ, ਜੇ ਉਹਨੇ ਨਹੀਂ ਵੇਖਿਆ ਤੇ ਚੱਲ ਕੋਈ ਨਹੀਂ, ਉਹ ਪੁਰਾਣਾ ਵਲੌਗ ਵੀ ਵੇਖ ਲਵੇ ਤੇ ਆਪਾਂ ਉਹਨੂੰ ਨਵਾਂ ਵਲੌਗ ਵੀ ਫਰਮਾਇਸ਼ ਤੇ ਬਣਾ ਦਿੰਦੇ ਆ। ਆਹ ਆਪਣੀ ਟਰਾਲੀ ਹੈ ਵੀਰ ਪੱਠਿਆਂ ਵਾਲੀ, ਆਪਾਂ ਇਹਦੇ ਮਰੂਤੀ ਦੇ ਟਾਇਰ ਪਵਾਏ ਆ, ਤੁਸੀਂ ਦੇਖ ਸਕਦੇ ਹੋ। ਬੜੀ ਹੌਲੀ ਟਰਾਲੀ ਆ, ਆਹ ਤੁਸੀਂ ਦੇਖ ਸਕਦੇ ਹੋ, ਲੈ, ਹਲਕੀ ਟਰਾਲੀ ਆ ਸਿਰਫ ਪੱਠੇ ਲਿਆਉਣ ਲਈ। ਇਹਦੇ ਉੱਪਰ ਆਪਾਂ ਖਾਦ ਦੀਆਂ ਚਾਰ ਪੰਜ ਬੋਰੀਆਂ ਵੀ ਰੱਖ ਸਕਦੇ ਹਾਂ ਤੇ ਇਹ ਇੰਨਾ ਕੁ ਵਜ਼ਨ ਝੱਲ ਲੂਗੀ ਆਪਣੀ, ਮਜ਼ਬੂਤ ਬਣੀ ਹੋਈ ਕਾਫੀ, ਐਡੀ ਮਤਲਬ ਹਲਕੀ ਵੀ ਨਹੀਂ ਹੈਗੀ। ਤੇ ਚਾਦਰ ਚੁੱਦਰ ਲਗਾਈ ਆ ਵਧੀਆ ਆਪਾਂ। ਤੇ ਆਹ ਆਪਣੀ jeep ਆ ਜੀ, jeep ਆ ਵੈਸੇ ਆਪਣੀ ਬਣਾਉਣ ਵਾਲੀ ਆ। ਜਿਸ ਤਰ੍ਹਾਂ ਪਹਿਲਾਂ ਵਲੌਗ ਦੱਸਿਆ ਸੀ, ਹੁਣ ਗਰਮੀਆਂ 'ਚ ਬਣਾਉਣੀ ਆਪਾਂ। ਤੁਹਾਨੂੰ ਮਗਰਲੇ ਵਲੌਗ ਦੱਸਿਆ ਸੀ ਆਪਾਂ ਨੂੰ ਰੰਗ ਰੁੰਗ ਕਰਾਉਣਾ, ਰੰਗ ਰੁੰਗ ਕਰਾ ਕੇ ਤੇ ਇਹਦੇ ਛਤਰੀ ਛੁਤਰੀ ਬਦਲਵਾਉਣ ਵਾਲੀ ਆ, ਤੇ ਇਹਦਾ ਕੰਮ ਕਰਵਾਉਣ ਵਾਲਾ, ਤੇ ਆਪਾਂ ਕੰਮ ਕਰਵਾਵਾਂਗੇ। ਐਤਕੀਂ ਗਰਮੀਆਂ ਸੁੱਖ ਚਾਹੀਦੀ, ਬਣਾ ਲੈਣੀ ਆਪਾਂ ਵਧੀਆ। ਤੇ ਵੀਰ ਜਿਹੜੀ jeep ਆਪਣੀ ਹੈਗੀ ਆ, ਇਹ ਹੈਗੀ ਆ ਛੋਟੀ ਬਾਡੀ jeep ਆ। ਤੇ ਜੇ ਆਪਾਂ ਇਹਦੀ ਗੱਲ ਕਰੀਏ ਤੇ ਇਹ ਆਪਾਂ ਲਈ ਸੀ ਆਪਣੇ ਪਿੰਡੋਂ ਹੀ, ਕਿਸੇ ਯੰਗਸਟਰ ਮੁੰਡੇ ਨੇ ਮਤਲਬ ਕਿ ਸ਼ੌਂਕ ਨਾਲ ਬੜੇ ਬਣਵਾਈ ਸੀ ਇਹ, ਤੇ ਉਹ ਕੈਨੇਡਾ ਚਲਾ ਗਿਆ ਤੇ ਆਪਾਂ ਨੂੰ jeep ਦੀ ਲੋੜ ਸੀ ਤੇ ਉਹਨਾਂ ਨੇ ਜਿਹੜੀ ਵੇਚਣੀ ਸੀ ਤੇ ਆਪਾਂ ਉਹਨਾਂ ਤੋਂ ਲੈ ਲਈ ਸੀ, ਕਿਉਂਕਿ ਆਪਾਂ ਨੂੰ ਲੋੜ ਸੀ ਖੇਤ ਪੱਠੇ ਪੁੱਠੇ ਲਿਆਉਣ ਦੀ। ਤੇ ਆਪਾਂ ਭਾਲ ਕਰਦੇ ਪਏ, ਚਲੋ ਆਪਾਂ ਨੂੰ ਪਿੰਡੋਂ ਹੀ ਮਿਲ ਗਈ। ਤੇ jeep ਬਹੁਤ ਵਧੀਆ ਬਣੀ ਹੋਈ ਆ, ਬਸ ਥੋੜ੍ਹਾ ਜਿਹਾ ਰੰਗ ਰੁੰਗ ਜਿਹਾ ਲਹਿ ਗਿਆ ਸੀ ਇਹਦਾ, ਤੇ ਰੰਗ ਰੁੰਗ ਜਿਹਾ ਸੈੱਟ ਕਰਾਉਣ ਵਾਲਾ, ਰੰਗ ਆਪਾਂ ਨਵਾਂ ਹੀ ਕਰਾਵਾਂਗੇ। ਤੇ ਆਹ ਜਿਹੜੀ ਇਹਦੀ ਹੈਗੀ ਆ ਛਤਰੀ, ਛਤਰੀ ਵੀ ਬਦਲਾਉਣ ਵਾਲੀ ਆ। ਯਾਨੀ ਕਿ ਆਪਾਂ ਇਹ ਤੇ 30-40 ਹਜ਼ਾਰ ਰੁਪਇਆ ਲਾ ਕੇ ਇਹ ਵਧੀਆ ਬਣ ਜਾਣੀ ਆ। ਆਪਾਂ ਪਤਾ ਕੀਤਾ ਸੀਗਾ, ਉਦੋਂ ਸਿਆਲ ਸੀ ਪਿੱਛੇ ਜਿਹੇ, ਤਾਂ ਆਪਾਂ ਰੰਗ ਨਹੀਂ ਕਰਾ ਸਕੇ ਕਿਉਂਕਿ ਦਿਨ ਨਹੀਂ ਲੱਗਦੇ ਸੀਗੇ ਤੇ ਰੰਗ ਉਦੋਂ ਸੁੱਕਣਾ ਨਹੀਂ ਸੀ, ਇਸ ਕਰਕੇ ਆਪਾਂ ਉਦੋਂ ਸਿਆਲਾਂ 'ਚ jeep ਨਹੀਂ ਖੜ੍ਹਾਈ। ਤੇ ਆਪਾਂ ਹੁਣ ਇਹਦਾ ਕੰਮ ਜਿਹੜਾ ਹੈਗਾ ਕਰਾਵਾਂਗੇ। ਆਹ ਦੇਖੋ, ਜਿਹੜੇ ਟਾਇਰ ਹੈਗੇ ਇਹਦੇ, ਟਾਇਰ ਬਿਲਕੁਲ ਨਵੇਂ ਨੇ, MRF ਦੇ ਟਾਇਰ ਨੇ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਹੋਇਆ ਹੈ ਵਲੌਗ ਦੇ ਵਿੱਚ, ਪਰ ਇਹ ਵੀਰ ਨੇ ਤੇ ਜਿਹੜੇ ਨਵੇਂ ਵੀਰਾਂ ਨੇ ਨਹੀਂ ਦੇਖਿਆ, ਆਪਾਂ ਉਹਨਾਂ ਨੂੰ ਦਿਖਾ ਦਿੰਨੇ ਆ। ਟਾਇਰ ਚਾਰੇ ਨਵੇਂ ਨੇ। ਤੇ ਜੇ ਆਪਾਂ ਕਰੀਏ ਇਹਦੇ ਇੰਜਨ ਦੀ ਗੱਲ, ਤੇ ਇਹਦੇ ਵਿੱਚ ਵੀਰ ਜੀ ਇੰਜਨ ਸੀਗਾ DI, Mahindra DI ਜਿਹੜਾ ਇੰਜਨ ਹੁੰਦਾ, ਉਹ ਇੰਜਨ ਸੀਗਾ। ਜਦੋਂ ਆਪਾਂ ਲਈ ਸੀ jeep ਇਹ, ਉਦੋਂ ਮਹਿੰਦਰਾ DI ਦਾ ਇੰਜਨ ਸੀਗਾ ਤੇ ਇੰਜਨ ਜਿਹੜਾ ਇੱਕ ਦੋ ਵਾਰੀ ਹੋ ਗਿਆ ਗਰਮ। ਆਪਾਂ ਜਦੋਂ ਲਈ ਸੀ ਨਾ, ਉਦੋਂ ਇੱਕ ਦੋ ਵਾਰੀ ਹੋ ਗਿਆ ਗਰਮ। ਇਹ ਗਰਮ ਹੋਣ ਦੇ ਨਾਲ ਉਹ ਇੰਜਨ ਹੋ ਗਿਆ ਬਿਲਕੁਲ ਹੀ ਖਰਾਬ। ਜਦੋਂ ਖਰਾਬ ਹੋ ਗਿਆ ਤੇ ਜਦੋਂ ਆਪਾਂ ਮਿਸਤਰੀਆਂ ਨੂੰ ਚੈੱਕ ਕਰਾਈ ਤੇ ਕਹਿੰਦੇ ਵਾਲਾ ਮਾਰ ਗਈ ਦੋ ਵਾਰੀ, ਇਹ ਜਿਹੜਾ ਇੰਜਨ ਵਾਲਾ ਮਾਰ ਗਿਆ ਸੀਗਾ ਤੇ ਕਹਿੰਦੇ ਹੁਣ ਜਿਹੜਾ ਇੰਜਨ ਹੈਗਾ ਇਹ ਨਹੀਂ ਚੱਲਣਾ। ਫਿਰ ਆਪਣੇ ਪਿੰਡ ਦੇ ਬੰਦੇ ਹੈਗੇ ਆ ਮਲੋਟ, ਮਲੋਟ ਸ਼ਹਿਰ ਵਿੱਚ ਆਪਣੇ ਪਿੰਡ ਦੇ ਬੰਦੇ ਜਿਹੜੇ ਹੈਗੇ ਆ ਜਾਣ ਪਛਾਣ ਵਾਲੇ, ਆਪਾਂ ਉਹਨਾਂ ਤੋਂ ਪਤਾ ਕੀਤਾ। ਮਿਸਤਰੀ ਕਹਿੰਦਾ ਮਲੋਟ ਤੋਂ ਜਿਹੜੇ ਇੰਜਨ ਆ ਬਹੁਤ ਵਧੀਆ ਮਿਲ ਜਾਂਦੇ ਆ। ਫਿਰ ਮੈਂ ਤੇ ਡੈਡੀ ਜੀ ਗਏ ਮਲੋਟ, ਉੱਥੇ ਜਾ ਕੇ ਆਪਾਂ ਇੰਜਨ ਦੀ ਦੇਖਭਾਲ ਕੀਤੀ। ਤੁਹਾਨੂੰ ਪਰਲੇ ਪਾਸਿਓਂ ਦਿਖਾ ਦਿੰਨੇ ਆ। ਆਹ ਦੇਖੋ, ਇੰਜਨ ਇਹਦਾ ਵਧੀਆ ਕੰਡੀਸ਼ਨ 'ਚ ਆ, ਪਾਣੀ ਪੂਣੀ ਮਾਰਨ ਵਾਲਾ ਹੁਣ ਤਾਂ ਹੋ ਚੱਲੇ ਆ 7-8 ਮਹੀਨੇ ਇਹਨੂੰ ਲਈ ਨੂੰ। ਤੇ ਜਦੋਂ ਆਪਾਂ ਗਏ ਉੱਥੇ ਮਲੋਟ ਮਿਸਤਰੀ ਨੂੰ ਨਾਲ ਲੈ ਕੇ, ਤੇ ਆਪਾਂ ਨੂੰ ਜਿਹੜਾ ਇੰਜਨ ਸੀਗਾ, ਆਪਾਂ ਲੈਣ ਤਾਂ DI ਦਾ ਹੀ ਗਏ ਸੀ ਇੰਜਨ, ਪਰ ਜਿਹੜਾ ਇੰਜਨ ਸੀ ਆਪਾਂ ਨੂੰ ਲੱਭ ਗਿਆ ਪੀਜ਼ੋ ਦਾ। ਜਿਹੜੀ ਪੀਜ਼ੋ ਬੰਦ ਬਾਡੀ ਗੱਡੀ ਹੁੰਦੀ ਹੈ ਨਾ, ਉਹਦਾ ਇੰਜਨ ਲੱਭ ਗਿਆ। ਮਿਸਤਰੀ ਕਹਿੰਦਾ ਆਪਾਂ ਉਹੀ ਇੰਜਨ ਜੇ ਤੁਹਾਡੀ jeep ਵਿੱਚ ਰੱਖ ਦਈਏ। ਅਸੀਂ ਉਸ ਨੂੰ ਕਿਹਾ ਸਾਨੂੰ ਤਾਂ ਇੰਨੀ ਨੌਲੇਜ ਹੈ ਨਹੀਂ ਗੀ ਇਹਦੇ ਬਾਰੇ ਕਿ ਵੀ ਪੀਜ਼ੋ ਦਾ ਇੰਜਨ ਆਪਾਂ ਛੋਟੀ ਬਾਡੀ jeep ਵਿੱਚ ਰੱਖ ਸਕਦੇ ਹਾਂ। ਉਹ ਕਹਿੰਦਾ ਮੈਂ ਫਿੱਟ ਕਰ ਦੂੰਗਾ ਤੇ ਚੌਥਾ ਗੇਅਰ ਟਾਪ ਹੋਊਗਾ ਇਹਦਾ, ਤੇ ਕਾਰ ਵਾਲੇ ਸਾਰੇ ਗੇਅਰ, ਜਾਣੀ ਛੋਟੀ ਛੋਟੀ ਕਾਰ ਵਾਲੇ ਗੇਅਰ ਹੋ ਜਾਣਗੇ। ਤੇ ਮਰੂਤੀ ਵਾਲੇ ਜਿਵੇਂ ਹੁੰਦੇ, ਚਲੋ ਜਿਵੇਂ ਪੀਜ਼ੋ 'ਚ ਹੁੰਦੇ, ਤੁਹਾਨੂੰ ਜ਼ਿਆਦਾ ਪਤਾ, ਚਲੋ ਮੈਨੂੰ ਘੱਟ ਪਤਾ ਹੋਊਗਾ ਸ਼ਾਇਦ। ਤੇ ਪੀਜ਼ੋ ਵਾਲੇ ਜਿਹੜਾ ਇੰਜਨ ਆਪਾਂ ਇਹ 'ਚ ਰਖਾਤਾ, ਉਹਨੇ ਬੜਾ ਵਧੀਆ ਫਿੱਟ ਕਰਤਾ। ਤੇ ਆਹ ਦੇਖੋ, ਜਿਹੜਾ ਇੰਜਨ ਆ ਬਹੁਤ ਵਧੀਆ ਬੜਕ ਮਾਰ ਕੇ ਚੱਲਦੀ ਆ ਤੇ ਬੜਾ ਵਧੀਆ ਮਤਲਬ ਕਿ ਇਹਦਾ ਪਿਕਅਪ ਹੈਗੀ ਆ, ਮਤਲਬ ਬੜੀ ਵਧੀਆ ਉੱਡਦੀ ਆ। ਤੇ ਪੀਜ਼ੋ ਦਾ ਇੰਜਨ ਰਖਾ ਕੇ ਆਪਾਂ ਇਹਨੂੰ ਬਣਾ ਲਿਆ ਸੀਗਾ। ਬਸ ਹੁਣ ਇੱਥੇ ਜਿਵੇਂ ਕਹਿੰਦੇ ਆ ਥੋੜ੍ਹਾ ਹੱਥ ਫਿਰਾਉਣ ਵਾਲਾ ਹੀ ਆ, ਹੱਥ ਫਿਰਾ ਕੇ ਤੇ ਆਪਾਂ ਇਹਨੂੰ ਘੈਂਟ ਬਣਾ ਲੈਣਾ। ਜੇ ਵਿੱਚੋਂ ਕੰਡੀਸ਼ਨ ਦਿਖਾਈਏ, ਸੀਟਾਂ ਸੂਟਾਂ ਉਰਲੀਆਂ ਵਧੀਆ, ਵਿਚਾਲੜੀ ਸੀਟ ਥੋੜ੍ਹੀ ਖਰਾਬ ਹੋਈ ਪਈ ਆ, ਕਿਉਂਕਿ ਤੁਹਾਨੂੰ ਦੱਸ ਦਈਏ ਆਪਾਂ ਪੱਠਿਆਂ ਪੁੱਠਿਆਂ ਲਈ ਵਰਤ ਰਹੇ ਵਿਚਾਰੇ ਨੂੰ, ਹਜੇ ਹੋਰ ਤਾਂ ਕੰਮ ਲਈ ਆਪਣੇ ਜੇ ਤੇ ਆਉਣਾ ਜਾਣਾ ਤਾਂ ਆਪਣੇ ਕੋਲ ਕਾਰ ਹੈਗੀ ਆ ਸੰਨੀ, ਤੁਹਾਨੂੰ ਵੀ ਪਤਾ, ਤੁਸੀਂ ਵੇਖੀ ਆ ਮਗਰਲੇ ਵਲੌਗਾਂ ਦੇ ਵਿੱਚ। ਇਹਦੇ ਵਿੱਚ ਡੈਕ ਵੀ ਲੱਗਾ ਹੈਗਾ, ਇਹਦੇ ਵਿੱਚ ਡੈਕ ਛੋਟਾ ਜਿਹਾ ਪਿਆ, ਸਪੀਕਰ ਥੋੜ੍ਹੇ ਖਰਾਬ ਹੋ ਚੁੱਕੇ ਆ। ਤੁਹਾਨੂੰ ਦੱਸਾਂ, ਹੱਥ ਫਿਰਾ ਕੇ ਆਪਾਂ ਤੇ ਹੱਥ ਫਿਰਾ ਕੇ ਤੇ ਆਪਾਂ ਇਹਨੂੰ ਵਧੀਆ ਬਣਾ ਲੈਣਾ। ਫਿਰ ਤੁਹਾਡੇ ਰੂਬਰੂ ਇੱਕ ਨਵਾਂ ਵਲੌਗ ਆਪਾਂ ਪੇਸ਼ ਕਰਾਂਗੇ।
ਤੇ ਆਪਾਂ ਜਿਹੜਾ ਹੈਗਾ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਵਾਂਗੇ। ਆਪਾਂ ਖੇਤ ਚੱਲਦੇ ਆਂ। ਖੇਤ ਜਾ ਕੇ ਬਾਈ ਕਹਿੰਦਾ ਸੀ ਉਹਦੇ ਮੈਨੂੰ, ਜਿਹੜੇ ਬਾਈ ਨੇ ਵੀਰ ਨੇ ਕਮੈਂਟ ਕੀਤਾ ਸੀਗਾ, ਕਹਿੰਦਾ ਖੇਤ ਵਿੱਚ ਖੜੀ ਤੁਹਾਡੀ jeep ਬੜੀ ਸੋਹਣੀ ਲੱਗਦੀ, ਪਰ ਤੁਸੀਂ ਪੂਰੀ ਤਰ੍ਹਾਂ ਦਿਖਾਈ ਨਹੀਂ ਗੀ। ਚਲ ਆਪਾਂ ਅੱਜ ਖੇਤ ਚੱਲਦੇ ਆਂ ਤੇ ਖੇਤ ਜਾ ਕੇ ਨਾਲੇ ਲੈ ਕੇ ਆਵਾਂਗੇ ਪੱਠੇ ਅੱਜ, ਤੇ ਡੈਡੀ ਦੀ ਕਰਾ ਦਾਂਗੇ ਰੈਸਟ, ਤੇ ਮੈਂ ਲਿਆਉਂਗਾ ਪੱਠੇ ਤੇ ਤੁਹਾਨੂੰ ਖੇਤ 'ਚ ਖੜਾ ਕੇ ਦਿਖਾਵਾਂਗੇ, ਸਟਾਰਟ ਵੀ ਕਰਾਂਗੇ, ਤੋਰ ਕੇ ਵੀ ਦਿਖਾਵਾਂਗੇ। ਤੇ ਚਲੋ ਦੋਸਤੋ, ਆਪਾਂ ਮਿਲਦੇ ਆਂ ਖੇਤ ਦੇ ਵਿੱਚ। ਲਓ ਜੀ, ਚੱਲਦੇ ਆਂ ਆਪਾਂ ਖੇਤ ਨੂੰ ਲੈ ਕੇ ਆਪਣੀ jeep. ਖੋਲ ਦਈਏ ਬਾਰ ਆਪਣਾ। ਖੁੱਲ ਜਾ, ਖੁੱਲ ਜਾ। ਮਾਰਦੇ ਆਂ ਸੈਲਫ। ਰੋਟੀ ਪਾਣੀ ਲਿਆ ਆਪਾਂ ਖਾ, ਲੱਸੀ ਲੱਸੀ ਪੀ ਲਈ ਆ, ਫੇਰ ਗਰਮੀ ਬਹੁਤ ਹੋ ਜਾਣੀ ਆ। ਟਰਾਲੀ ਪੱਠਿਆਂ ਨੂੰ ਲਾਤੀ, ਤੁਹਾਨੂੰ ਦੱਸਦੇ ਕਿਉਂ ਲਾਤੀ ਹੈ, ਕਿਉਂਕਿ ਪੱਠਿਆਂ ਦੀ ਰਾਤ ਟੁੱਟ ਗਿਆ ਪਾਣੀ, ਤੁਹਾਨੂੰ ਉੱਥੇ ਆ ਕੇ ਦਿਖਾਉਂਦੇ ਆ। ਪੱਠੇ ਅੱਜ ਨਹੀਂ ਵੱਢੇ ਜਾਣਗੇ। ਬਾਈ ਦਾ ਆਇਆ ਸੀ ਫੋਨ ਪੱਠਿਆਂ ਵਾਲੇ ਦਾ, ਤੇ ਆਪਾਂ ਲਓ ਲੈ ਵੀ ਬਾਈ ਮਾਰ ਲਗੇ ਸੈਲਫ ਆਪਾਂ। ਨਾਲੇ ਫੜ ਕੇ ਵੇਲਾ ਬਾਈ। ਆਹ ਲੱਗਾ ਪਹਿਲਾ। ਵਾਹਿਗੁਰੂ। ਆਹ ਕਾਰ ਨੂੰ ਬੈਕ ਦੇਖ ਸਕਦੇ ਹੋ। ਚਲੋ ਆਪਾਂ ਖੇਤ ਜਾ ਕੇ ਬਾਈ ਤੁਹਾਡੇ ਨਾਲ ਕਰਦੇ ਆਂ ਗੱਲਾਂ ਬਾਤਾਂ। ਪਹੁੰਚਦੇ ਆਂ ਆਪਣੇ ਖੇਤ। ਲੈ ਬਾਈ ਨੂੰ ਮੈਂ ਭੱਜ ਦਿਖਾ ਦੀ ਜੀ, ਭੱਜਦੀ ਨੇ ਪੀਜੇ ਦੀ ਆਵਾਜ਼ ਸੁਣ ਲਾ ਬਾਈ। ਮੇਰਾ ਭੱਜਦੀ ਕਿੰਨੀ ਆ। ਇਹਦਾ ਹਵਾ ਨੂੰ ਗੰਢਾਂ ਜਾਂਦੀ ਹੈ ਬਾਈ, ਨਜ਼ਾਰੇਦਾਰ ਆ। ਤੁਸੀਂ ਵੀ ਪੀਜੇ ਦਾ ਇੰਜਨ ਰਖਾ ਕੇ ਵੇਖੋ jeep ਦੇ ਵਿੱਚ। ਦੂਜੇ ਇੰਜਨ ਦਾ ਬਟਨ ਰਖਾ ਲੈਂਦੇ ਆਪਾਂ, ਪਰ ਪੀਜੇ ਦਾ ਰਖਾ ਕੇ ਵੇਖੋ, ਪੀਜੇ ਨਾਲ ਬਣ ਜਾਂਦੀ ਗੱਲਬਾਤ ਪੂਰੀ। ਲਓ ਜੀ, ਸਕਿੰਟਾਂ ਵਿੱਚ ਹੀ ਆਪਣੇ ਖੇਤ ਆ ਗਏ ਆਂ। ਖੇਤ ਆਪਣੇ ਥਾਂ ਨੇੜੇ ਹੀ ਆ। ਪਹੁੰਚ ਗਏ ਖੇਤ ਆਪਣੇ। ਬਾਈ ਕਹਿੰਦਾ ਇਹ ਵਾਹਨ 'ਚ ਖੜੀ ਬਹੁਤ ਸੋਹਣੀ ਲੱਗਦੀ ਹੈ। ਬਾਈ ਨੂੰ ਵਾਹਨ 'ਚ ਖੜਾ ਕੇ ਦਿਖਾਉਂਦੇ ਜੀ ਆਪਾਂ। ਆਹ ਦੇਖ ਸਕਦੇ ਪੱਠਿਆਂ ਨੂੰ ਲੱਗਿਆ ਪਾਣੀ। ਤੁਸੀਂ ਕਹਿਣਾ ਖਣੀ ਬਾਈ ਨੇ ਐਵੇਂ ਹਵਾ 'ਚ ਗੱਲਾਂ ਮਾਰਦੇ ਆ, ਪੱਠੇ ਲਿਆਉਂਦੇ ਮਾਰਿਆ। ਇਹ ਰਾਤ ਪਾਣੀ ਟੁੱਟ ਗਿਆ ਪੱਠਿਆਂ 'ਚ, ਬਾਈ ਮੋਟਰ ਰਹਿ ਗਈ ਚੱਲਦੀ ਬਾਈ ਤੋਂ, ਪੱਠਿਆਂ ਵਾਲੇ ਤੋਂ, ਤੇ ਇਸ ਕਰਕੇ ਆਪਾਂ ਪੱਠੇ ਅੱਜ ਨਹੀਂ ਵੱਢਣੇਗੇ। ਅੱਜ ਵਿਚਾਰੀ ਮੱਝ ਨੂੰ ਉਵੇਂ ਤੂੜੀ ਵਾਲੀ ਵੰਡ ਵੰਡਰ ਲਾ ਕੇ ਸਾਰ ਦਾਂਗੇ ਆਪਾਂ। ਤੇ ਦੋਸਤੋ, ਲੈ ਆਪਾਂ ਆ ਗਏ ਇੱਥੇ ਬਾਈ ਨੂੰ ਦਿਖਾਉਣ ਲਈ jeep ਆਪਣੇ ਖੇਤ। ਤੇ ਲੈ ਬਾਈ, ਰੇਸ ਰੂਸ ਵੇਖ ਲਾ ਆਪਾਂ, ਰੇਸ ਰੂਸ ਵੀ ਦੀ ਦੂਜੇ ਰੇਸ ਆਏਂ ਹੁੰਦੀ ਹੈ, ਇਹ ਰੇਸ ਆਏਂ। ਆ ਦੇਖੋ ਬਾਈ, ਕਿਉਂ ਬਾਈ, ਪੈਂਦੇ ਧੱਕ ਚੈਂਪੀਅਨ ਆ, ਕੁੰਡਾ ਲਾਉਣਾ ਹੀ ਰਹਿ ਗਿਆ ਆਪਣਾ ਯਾਰ। ਲੈ ਬਾਈ, ਆਪਣਾ ਖੇਤ ਵੀ ਤੂੰ ਵੇਖ ਸਕਦੇ ਹੋ ਤੁਸੀਂ। ਬਾਈ ਕਹਿੰਦਾ ਖੇਤ ਖੜੀ ਬੜੀ ਸੋਹਣੀ ਲੱਗਦੀ ਹੈ ਬਾਈ ਨੂੰ, ਬੜੀ ਮਤਲਬ ਸ਼ੌਂਕੀ ਆ ਬਾਈ ਜੀਪਾਂ ਦਾ, ਤੇ ਬਾਈ ਲਈ ਆਪਾਂ ਵੀਡੀਓ ਬਣਾਤੀ ਹੈ। ਲੈ ਬਾਈ, ਆਪਾਂ ਗੇੜਾ ਕੱਢ ਦਿੰਦੇ ਆ ਆਲੇ ਦੁਆਲੇ jeep ਦੇ ਸਾਰੇ। ਜੱਟਾਂ ਦੇ ਬਈ ਕੰਮ ਆਉਣ ਵਾਲੀ ਚੀਜ਼ ਹੈ, ਟਰੈਕਟਰ ਵਾਂਗੂ ਕੰਮ ਦਿੰਦੀ ਵਿਚਾਰੀ, ਜੋ ਮਰਜ਼ੀ ਲੱਦ ਲਓ, ਜੋ ਮਰਜ਼ੀ ਕਰ ਲਓ। ਆਪਾਂ ਇਹਨੂੰ ਖੇਤ ਵਿੱਚ ਜਿੱਥੇ ਮਰਜ਼ੀ ਭਲਾ ਨੂੰ ਵਾਹਨ ਚ ਵਾੜ ਦਈਏ, ਕਿਤੇ ਮਰਜ਼ੀ ਵਾੜ ਦਈਏ, ਇਹ ਵਿਚਾਰੀ ਵੀ ਚੱਲ ਜਾਂਦੀ ਆ। ਕਾਰ ਕੂਰ ਨਹੀਂ ਵਾਹਨ ਚ ਵੜਦੀ ਬਾਈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, jeep ਵਾਹਨ ਚ ਵੜ ਜਾਂਦੀ ਟਰੈਕਟਰ ਵਾਂਗੂ। ਤੇ ਲਓ ਜੀ, ਬਾਈ ਦੀ ਕਰਦੇ ਆ ਫਰਮਾਇਸ਼ ਪੂਰੀ, ਆਪਾਂ ਨੂੰ ਕਰ ਲੈਣਾ ਹੁਣ ਬੰਦ। ਨਿੱਕੀ ਬਾਡੀ jeep ਆਪਾਂ ਨੂੰ ਕੰਮ ਬਹੁਤ ਦਿੰਦੀ ਆ ਬਾਈ, ਹੁਣ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੀ ਆ, ਤਕਰੀਬਨ ਜ਼ਿਮੀਂਦਾਰਾਂ ਦੇ ਸਾਰਿਆਂ ਦੇ ਘਰੇ ਹੈਗੀ ਆ ਨਿੱਕੀ ਬਾਡੀ jeep. ਤੇ ਲਓ ਜੀ, ਇੱਕ ਦੂਰੋਂ ਵੀ ਦੇਖ ਲੈਂਦੇ ਆ। ਆਹ ਦੇਖੋ ਜੀ, ਪਾਣੀ ਲੱਗਾ ਪੱਠਿਆਂ ਨੂੰ ਤੇ ਰਾਤ ਮੋਟਰ ਚੱਲ ਗਈ ਹੈ, ਇਸ ਕਰਕੇ ਅੱਜ ਪੱਠੇ ਨਹੀਂ ਵੱਢੇ ਜਾਣੇ, ਅੱਜ ਪੱਠਿਆਂ ਲਈ ਛੁੱਟੀ ਆ। ਤੇ ਦੁਪਹਿਰਾ ਕਾਫੀ ਹੋ ਚੁੱਕਾ, ਗਰਮੀ ਵੱਧ ਗਈ ਹੈ, ਤੇ ਮੈਂ ਤਾਂ ਹੀ ਆਖਿਆ ਪਹਿਲਾਂ ਪਹਿਲਾਂ ਜਾ ਕੇ ਖੇਤ ਆਪਾਂ jeep ਦੀ ਵੀਡੀਓ ਬਣਾ ਲਈਏ। ਬਾਈ ਦੀ ਫਰਮਾਇਸ਼ ਤੇ ਆਪਾਂ ਖਰੇ ਉਤਰ ਪਾਏ ਹੋਵਾਂਗੇ ਮੇਰੇ ਹਿਸਾਬ ਨਾਲ ਆਪਾਂ। ਤੇ ਚਲੋ, ਜਿਹਨੂੰ ਜਿਹਨੂੰ ਵੀ ਇਹ ਵਲੌਗ ਸੋਹਣਾ ਲੱਗਾ, ਆਪਾਂ ਕਹਿੰਦੇ ਹੁੰਦੇ ਆ, ਹਰ ਰੋਜ਼ ਹੀ ਕਹਿੰਦੇ ਹੁੰਦੇ ਆ ਵੀਰੇ ਯਾਰ, ਤੇ ਜਿਹੜੇ ਨਵੇਂ ਆ ਉਹਨਾਂ ਨੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਮਿਲ ਸਕਣ ਤੇ ਆਪਣੇ ਨਵੇਂ ਨਵੇਂ ਵਲੌਗਸ ਜਿਹੜੇ ਹੈਗੇ ਪਿੰਡਾਂ ਵਾਲੇ, ਦੇਸੀ ਮਾਹੌਲ ਜਿਹਨੂੰ ਆਪਾਂ ਕਹਿ ਦਿੰਦੇ ਆ, ਸਾਰਾ ਤੁਸੀਂ ਵੇਖ ਸਕੋ। ਆਹ ਦੇਖੋ, ਮੋਟਰ ਰਾਤ ਚੱਲੀ ਹੈ ਬਾਈ। ਤੇ ਪਰਸੋਂ ਆਪਾਂ ਦਿਖਾਏ ਗਏ ਤੁਹਾਨੂੰ ਵੰਸ਼ਦੀਪ ਦੇ ਨਾਲ ਜਦ ਆਪਾਂ ਖੇਤ ਆਏ ਸੀਗੇ, ਉਹ ਵਾਲਾ ਵਲੌਗ ਵੀ, ਤੇ ਉਦੋਂ ਆਪਣੀ ਚਰੀ ਜਿਹੜੀ ਸੀਗੀ ਤੁਹਾਨੂੰ ਦਿਖਾਈ ਸੀਗੀ ਵੀ ਔਖੜੀ ਵਾਲ ਪੱਠੇ ਲੱਗ ਕੇ ਤੇ ਸੌਰੀ, ਪਾਣੀ ਲੱਗ ਕੇ ਤੇ ਹੋਰ ਇਹ ਹਰੀ ਹਰੀ ਦਿਸਣ ਲੱਗ ਗਈ ਆ ਤੇ ਕਾਫੀ ਸੋਹਣੀ ਔਖੜੀ ਆ। ਚਲੋ ਵਾਹਿਗੁਰੂ ਨੇ ਕਿਰਪਾ ਕੀਤੀ ਆ। ਤੇ ਉਹ ਦੇਖੋ, ਕੋਈ ਆਪਣਾ ਗਵਾਂਢੀ ਪੈਲੀ ਵਾਹੀ ਜਾਂਦਾ ਬਾਈ। ਤਕਰੀਬਨ ਸਾਰਿਆਂ ਨੇ ਪੈਲੀਆਂ ਵਾਹੁਣ ਲੱਗ ਜਾਣੀਆਂ ਤੇ ਝੋਨੇ ਦਾ ਸੀਜ਼ਨ ਜਦੋਂ ਆ ਗਿਆ, ਫਿਰ ਝੋਨੇ ਦਾ ਜ਼ੋਰ ਪੈ ਜਾਣਾ। ਤੇ ਬਾਈ, ਤੁਸੀਂ ਵੀ ਆਪਦਾ ਏਰੀਆ ਦਾ ਮਾਹੌਲ ਦੱਸ ਦਿਆ ਕਰੋ ਵੀ ਕਿਵੇਂ ਆ, ਤੁਸੀਂ ਪੈਲੀਆਂ ਪੁਲੀਆਂ ਵਾਹੁਣ ਲੱਗੇ ਆ, ਕਿੱਦਾਂ ਕੀ ਗੱਲਬਾਤ ਹੈ ਸਾਰੀ। ਤੇ ਚਲੋ, ਆਪਾਂ ਅੱਜ ਦਾ ਵਲੌਗ ਕਰਦੇ ਹਾਂ ਇੱਥੇ ਹੀ ਐਂਡ। ਜੇ ਤੁਹਾਨੂੰ ਵਲੌਗ ਲੱਗਾ ਸੋਹਣਾ ਤੇ ਵੀਰ ਬਣੇ ਕਰ ਦਿਆ ਕਰੋ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਕਰ ਦਿਆ ਕਰੋ ਲਾਈਕ ਤੇ ਵੱਧ ਤੋਂ ਵੱਧ ਕਰਿਆ ਕਰੋ ਸ਼ੇਅਰ, ਜਿਹੜੀ ਆਪਣੇ ਹੋਰ ਭੈਣਾਂ ਭਰਾਵਾਂ ਤੱਕ ਵੀਡੀਓ ਆਪਣੀ ਪਹੁੰਚ ਸਕੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆ ਕਿਸੇ ਨਵੇਂ ਵਲੌਗ ਦੇ ਵਿੱਚ। ਬਾਏ ਬਾਏ, ਰੱਬ ਰਾਖਾ ਜੀ।